ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਰਾਜਾ ਸਾਹਿਬ ਜੀ ਦੇ ਦਰਬਾਰ ਕਸਬਾ ਔੜ ਬੱਸ ਸਟੈਂਡ ਵਿਖੇ ਹਰ ਸੰਗਰਾਂਦ ਦੀ ਤਰ੍ਹਾਂ ਇਸ ਸਾਲ ਵੀ ਅਟੁੱਟ ਲੰਗਰ ਵਰਤਾਇਆ ਗਿਆ। ਔਰ ਤੁਸੀਂ ਦੇਖ ਰਹੇ ਹੋ ਸੰਗਤਾਂ ਦਾ ਇਕੱਠ। ਇਸ ਸਥਾਨ ਤੇ ਅਕਸਰ ਹੀ ਦਿਨ ਤਿਉਹਾਰ ਜਿਹੜੇ ਆ ਉਹ ਮਨਾਏ ਜਾਂਦੇ ਹਨ। ਇਹ ਜਿਹੜਾ ਸਥਾਨ ਆ, ਇਹ ਕਸਬਾ ਔੜ ਬੱਸ ਸਟੈਂਡ ਤੇ ਆ। ਤੁਸੀਂ ਦੇਖ ਰਹੇ ਹੋ ਕਿ ਇਹ ਸਮੋਸਿਆਂ ਦਾ ਜਿਹੜਾ ਪ੍ਰਸ਼ਾਦ ਹੈਗਾ, ਉਹ ਵੀ ਜਿਹੜਾ ਵਰਤਾਇਆ ਜਾ ਰਿਹਾ ਆ। ਔਰ ਇੱਧਰ ਦੇਖ ਸਕਦੇ ਹੋ ਕਿ ਸੇਵਾਦਾਰਾਂ ਵੱਲੋਂ ਜਿਹੜਾ ਆ ਕਿ ਉਹ ਕੜਾਹ ਪ੍ਰਸ਼ਾਦ, ਬੇਸਨ ਤੇ ਮਠਿਆਈ ਦਾ ਜਿਹੜਾ ਹੈਗਾ ਆ ਪ੍ਰਸ਼ਾਦ ਜਿਹੜਾ ਆ, ਉਹ ਇੱਥੇ ਵਰਤਾਇਆ ਜਾ ਰਿਹਾ ਹੈਗਾ। ਔਰ ਆ ਤੁਸੀਂ ਦੇਖ ਸਕਦੇ ਹੋ ਕਿ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਇੱਥੇ ਕਰ ਰਹੇ ਨੇ। ਆ ਤੁਸੀਂ ਦੇਖ ਸਕਦੇ ਆ ਕਿ ਲਾਈਨਾਂ ਦੇ ਵਿੱਚ ਬੈਠ ਕੇ ਜਿਹੜਾ ਆ ਉਹ ਇੱਥੇ ਲੰਗਰ ਛਕ ਰਹੇ ਨੇ। ਅੱਜ ਸੰਗਰਾਂਦ ਦਾ ਦਿਹਾੜਾ ਆ। ਸੰਗਰਾਂਦ ਦੇ ਦਿਹਾੜੇ ਦੇ ਉੱਪਰ ਜਿਹੜਾ ਆ ਕਿ ਇਹ ਕਸਬਾ ਔੜ ਵਿਖੇ ਜਿਹੜਾ ਆ ਧੰਨ ਧੰਨ ਨਾਵ ਕੰਵਰ ਰਾਜਾ ਸਾਹਿਬ ਜੀ ਦਾ ਇਹ ਅਸਥਾਨ ਆ, ਇਹ ਬੱਸ ਸਟੈਂਡ ਦੇ ਉੱਪਰ। ਇੱਥੇ ਜਿਹੜਾ ਆ ਕਿ ਇਹ ਹਰ ਸਾਲ ਹਰ ਪ੍ਰੋਗਰਾਮ ਜਿਹੜਾ ਆ ਉਹ ਮਨਾਇਆ ਜਾਂਦਾ ਹੈਗਾ ਆ। ਔਰ ਤੁਸੀਂ Nawanshahr Doaba YouTube channel ਦੇ ਉੱਪਰ ਇਹ ਦੇਖ ਰਹੇ ਹੋ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਇਸ ਸਥਾਨ ਤੋਂ ਜਿਹੜੀ ਹੈਗੀ ਆ ਕਿ ਐਤਵਾਰ ਨੂੰ ਧੰਨ ਧੰਨ ਰਾਜਾ ਸਾਹਿਬ ਜੀ ਦੇ ਦਰਬਾਰ ਨੂੰ ਜਿਹੜੀਆਂ ਬੱਸਾਂ ਆ, ਗੱਡੀਆਂ ਹੈਗੀਆਂ, ਉਹ ਇਸ ਔੜ ਤੋਂ ਜਿਹੜੀਆਂ ਆ ਉਹ ਫ੍ਰੀ ਜਿਹੜੀਆਂ ਚੱਲਦੀਆਂ ਨੇ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਰਿਪੋਰਟ, ਹਰ ਖਬਰ ਦਿਖਾਲੀ ਜਾਵੇ। ਮੇਰੀ ਕੁਝ ਸਮਾਂ ਤਬੀਅਤ ਕੁਝ ਮਹੀਨੇ ਖਰਾਬ ਰਹਿਣ ਕਰਕੇ ਜਿਹੜਾ ਆ ਕਿ ਰਿਪੋਰਟਿੰਗ ਜਿਹੜੀ ਆ ਉਹ ਮੈਂ ਨਹੀਂ ਕਰ ਸਕਿਆ ਸੀ। ਹੁਣ ਰਾਜਾ ਸਾਹਿਬ ਦੀ ਕਿਰਪਾ ਨਾਲ, ਯਾਰਾਂ ਦੋਸਤਾਂ ਦੀਆਂ ਦੁਆਵਾਂ ਦੇ ਨਾਲ ਸਿਹਤ ਵੀ ਮੇਰੀ ਠੀਕ ਹੋ ਗਈ ਆ ਤੇ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਕੋਲ ਹੁਣ ਹਰ ਖਬਰ, ਹਰ ਰਿਪੋਰਟ ਜਿਹੜੀ ਆ ਉਹ ਮੈਂ ਪਹੁੰਚਾਉਂਦਾ ਰਹਾਂ। ਔਰ ਤੁਸੀਂ ਰਸ਼ ਦੇਖ ਸਕਦੇ ਹੋ, ਕਾਫੀ ਰਸ਼ ਜਿਹੜਾ ਆ ਕਿ ਇੱਥੇ ਹੈ।
ਹੈਲੋ।
ਔਰ Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।